ਰਲ ਮਿਲ ਸਭੇ ਗੀਤ ਖੁਸ਼ੀ ਦੇ ਗਾਈਏ ਨੀ ਸਖੀਓ। ਬਹੁਤ ਬਹੁਤ ਧੰਨਵਾਦ।
ਸਾਉਣ ਮਹੀਨਾ ਪਿੱਪਲੀ ਪੀਂਘਾਂ ਸਈਆਂ ਝੂਟਣ ਆਈਆਂ। ਸਾਉਣ ਮਹੀਨਾ ਪਿੱਪਲੀ ਪੀਂਘਾਂ ਸਈਆਂ ਝੂਟਣ ਆਈਆਂ। ਸਭ ਨੇ ਪੀਂਘਾਂ ਝੂਟ ਝੂਟ ਕੇ ਦਿਲ ਆਪਣੇ ਦੀਆਂ ਲਾਹੀਆਂ। ਇਹ ਬੇਟੀ ਸਾਉਣ ਮਹੀਨੇ ਦੀ ਬਾਤ ਪਾ ਕੇ ਗਈ ਹੈ। ਬਹੁਤ ਵਧੀਆ ਕਵਿਤਾ। ਮੈਂ ਬੇਨਤੀ ਕਰ ਰਿਹਾ ਜੋਗਿੰਦਰ, ਸੌਰੀ, ਹਾਂਜੀ, ਹਾਂ, ਜ਼ਿਲ੍ਹਾ ਸਾਹਿਤ ਕੇਂਦਰ ਗੁਰਦਾਸਪੁਰ ਤੋਂ ਦਲਜੀਤ ਪਾਲ ਜੀ ਆ ਜਾਣ ਸਟੇਜ ਤੇ। ਇਹਨਾਂ ਤੋਂ ਬਾਅਦ ਪੰਜਾਬੀ ਸਾਹਿਤ ਸਭਾ ਤੋਂ ਮਹਿੰਦਰ ਰਾਮ ਵਤਨ ਵੀ ਤਿਆਰ ਰਹਿਣ।
ਮੈਂ ਧੰਨਵਾਦੀ ਹਾਂ ਆਪਣੇ ਸਾਥੀ ਗੁਰਮੀਤ ਸਿੰਘ ਬਾਜਵਾ ਜੀ ਦਾ, ਜਿਨ੍ਹਾਂ ਨੇ ਸਾਨੂੰ ਐਡੇ ਵਧੀਆ ਲੋਕਾਂ ਨਾਲ ਮਿਲਾਉਣ ਦਾ ਮੌਕਾ ਦਿੰਦੇ ਨੇ। ਤੇ ਮੈਂ ਸਮੇਂ ਨੂੰ ਖਰਾਬ ਨਾ ਕਰਦਾ ਹੋਇਆ ਬਹੁਤਾ ਇੱਕ ਗੀਤ ਲੈ ਕੇ ਆ ਰਿਹਾ। ਇਹ ਗੀਤ ਇੱਕ ਪਿਓ ਵੱਲੋਂ ਆਪਣੀ ਧੀ ਨੂੰ ਸੁਨੇਹਾ ਹੈ, ਜਿਸ ਦਾ ਵਿਆਹ ਹੋਇਆ ਤੇ ਸਹੁਰੇ ਪਰਿਵਾਰ 'ਚ ਚੱਲੀ ਹੈ, ਤੇ ਉਸ ਨੂੰ ਉਹ ਕੁਝ ਗੱਲਾਂ ਕਹਿੰਦਾ ਹੈ, ਕਹਿੰਦਾ ਕਿ ਜੇ ਧੀਏ ਤੂੰ ਇਹਨਾਂ ਗੱਲਾਂ ਵੱਲ ਧਿਆਨ ਦੇਂਗੀ ਨਾ, ਤੇ ਤੇਰਾ ਜੀਵਨ ਬਹੁਤ ਸੁਖਾਲਾ ਜਾਏਗਾ। ਇਹ ਗੀਤ ਹੈ। ਸਹੁਰੇ ਘਰ ਜਾਣ ਤੋਂ ਤੂੰ ਪਹਿਲਾਂ ਧੀਏ ਮੇਰੀਏ ਨੀ, ਕੌਲ ਇੱਕ ਮੇਰੇ ਨਾਲ ਪੁਗਾ, ਕੌਲ ਇੱਕ ਮੇਰੇ ਨਾਲ ਪੁਗਾ। ਇੱਕੋ ਮਾਂ ਦੇ ਢਿੱਡ ਵਿੱਚੋਂ ਜੰਮੇ ਦੋਵਾਂ ਪੁੱਤਰਾਂ ਨੂੰ, ਸ਼ਰੀਕ ਹੋਣੋਂ ਲਵੇਂਗੀ ਬਚਾ, ਸ਼ਰੀਕ ਹੋਣੋਂ ਲਵੇਂਗੀ ਬਚਾ। ਸਹੁਰੇ ਘਰ ਜਾਣ ਤੋਂ ਤੂੰ ਪਹਿਲਾਂ ਧੀਏ ਮੇਰੀਏ ਨੀ, ਕੌਲ ਇੱਕ ਮੇਰੇ ਨਾਲ ਪੁਗਾ, ਕੌਲ ਇੱਕ ਮੇਰੇ ਨਾਲ ਪੁਗਾ। ਸਹੁਰੇ ਵਿੱਚ ਮੈਨੂੰ ਵੇਖੀਂ, ਸੱਸ ਵਿੱਚ ਮਾਂ ਨੀ, ਆਵੇ ਜੇ ਨਨਾਣ ਦਵੀਂ ਤਲੀਆਂ ਵਿਛਾ ਨੀ, ਤਲੀਆਂ ਵਿਛਾ ਨੀ। ਕਰਦੀ ਪਿਆਰ ਜਿੰਨਾ।